ਅਸੀਂ ਸਮੁੱਚੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ, ਜੋ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਦੇ ਉੱਤੇ ਭਾਣਾ ਵਰਤ ਰਿਹਾ, ਉਹਦੇ ਸਬੰਧ ਦੇ ਵਿੱਚ ਸਮੁੱਚੇ ਭੈਣਾਂ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਇਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ, ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ, ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ, ਉਹ ਸਾਰਾ ਜਿਹੜਾ ਸਮਾਨ ਲੈ ਕੇ ਇੱਥੋਂ ਅਸੀਂ ਤਿਲ ਫੁੱਲ ਜਿੰਨੇ ਵੀ ਸਾਡੇ 'ਚ ਕਿਸੇ 'ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ 'ਚ, ਉਹਨਾਂ ਕੁ ਅਸੀਂ ਜਿਹੜਾ ਯੋਗਦਾਨ ਪਾ ਕੇ ਅਸੀਂ ਇੱਥੋਂ ਜਿਹੜੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾਂ ਭਰਾਵਾਂ ਦੇ ਲਈ ਦੇਣ ਲਈ ਜਾ ਰਹੇ ਹਾਂ। ਸੋ ਮੈਂ ਸਮਝਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਦਾ, ਉੱਥੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਅੱਗੇ ਤੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ, ਸਾਰੇ ਪੰਜਾਬ ਦੇ ਵਾਸੀ, ਸਾਰੇ ਦੇਸ਼ ਦੇ ਵਾਸੀ, ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।
ਤੇ ਅੱਗੇ ਤੋਂ ਵੀ ਰਾਹਤ ਸਮੱਗਰੀ ਜਾਂਦੀ ਰਹੇਗੀ?
ਹਾਂ, ਅਸੀਂ ਅੱਜ ਜਿਹੜਾ ਜਿੰਨਾ ਕੁ ਸਾਡੇ ਕੋਲ ਇਕੱਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਹਾਂ ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ, ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫਿਰ ਦੁਬਾਰਾ ਅਸੀਂ ਜਿਹੜਾ ਉਹਨਾਂ ਦੀ ਮਦਦ ਸੇਵਾ ਦੇ ਲਈ ਫਿਰ ਜਿਹੜਾ ਦੁਬਾਰਾ ਜਾਵਾਂਗੇ।